ਸੁਨਾਮ ਦੇ ਵਿੱਚ ਕਾਰਵਾਈ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਕਿੰਨੇ ਕੁ ਪਰਚੇ ਸੀ ਇਸ ਵਿਅਕਤੀ ਦੇ ਖਿਲਾਫ, ਕਿਹੜੀ ਕਿਹੜੀ ਧਾਰਾਵਾਂ ਨੇ?
ਇਹ ਮੈਂ ਤਾਂ ਤੁਹਾਨੂੰ ਦੱਸਿਆ ਵੀ ਹੁਣ ਆ ਕੇ ਪਤਾ ਕੀਤਾ ਵੀ ਇਹਦੇ ਖਿਲਾਫ ਤੇਰਾਂ ਮੁਕੱਦਮੇ ਦਰਜ ਨੇ ਐਨਡੀਪੀਐਸ ਦੇ। ਹਾਈ ਕੋਰਟ ਤੋਂ ਇਹਦੀ ਬੇਲ ਰਿਜੈਕਟ ਹੋ ਚੁੱਕੀ ਹੈ, ਲੇਕਿਨ ਇਹ ਜਿਹੜੀ ਪ੍ਰੋਸੀਡਿੰਗ ਇਨੀਸ਼ੀਏਟ ਹੋਈ ਸੀ, ਉਹ ਸੈਕਟਰੀ ਮੰਡੀ ਬੋਰਡ ਦੀ ਲੈਟਰ ਤੇ ਇਨੀਸ਼ੀਏਟ ਹੋਈ ਸੀ। ਉਹਨਾਂ ਨੇ ਡੀਸੀ ਸਾਹਿਬ ਨੂੰ ਅਠਾਰਾਂ ਤਰੀਕ ਨੂੰ ਇੱਕ ਲੈਟਰ ਲਿਖਿਆ ਸੀ ਵੀ ਇਹ ਜਿਹੜਾ ਹੈਗਾ ਮੰਡੀ ਦੇ ਏਰੀਏ ਦੇ ਵਿੱਚ ਇਹਨੇ ਨਜਾਇਜ਼ ਉਸਾਰੀ ਕੀਤੀ ਆ, ਬਾਰ-ਬਾਰ ਰੋਕਣ ਦੇ ਬਾਵਜੂਦ ਵੀ ਇਹ ਰੁਕਦਾ ਨਹੀਂਗਾ, ਸੰਡੇ ਨੂੰ ਜਾਂ ਛੁੱਟੀਆਂ ਵਾਲੇ ਦਿਨ ਇਹ ਫਿਰ ਬਣਾਈ ਜਾ ਰਿਹਾ, ਰੁਕਦਾ ਨਹੀਂ। ਤਾਂ ਕਰਕੇ ਫਿਰ ਉਹਨਾਂ ਨੇ ਇਹਦੇ ਖਿਲਾਫ ਇਹਨੂੰ ਢਾਉਣ ਦਾ ਤਹੱਈਆ ਕੀਤਾ। ਅਸੀਂ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਆਏ ਹਾਂ ਤੇ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਇਹਦੇ ਖਿਲਾਫ ਤੇਰਾਂ ਮੁਕੱਦਮੇ ਦਰਜ ਆ। ਮੈਂ ਫਿਰ ਕਹਿ ਰਿਹਾ ਵੀ ਹਾਈ ਕੋਰਟ ਤੋਂ ਬੇਲ ਵੀ ਰਿਜੈਕਟ ਹੈ ਤੇ
ਕੀ ਇਹ ਵਿਅਕਤੀ ਹੁਣ ਗਿਰ- ਅ, ਜੇਲ੍ਹ 'ਚ ਹੈ ਜਾਂ ਬਾਹਰ ਹੈ?
ਨਹੀਂ, ਇਹ ਭੱਜਿਆ ਹੋਇਆ ਲੱਖੀ ਇਲੀਅਸ ਹਰਬੰਸ ਸਿੰਘ ਬੰਸਾ, ਇਹ ਫਰਾਰ ਹੈ। ਹੁਣ ਇਹ ਕਿਸੇ ਦਾ ਫੋਨ ਵੀ ਆਇਆ ਸੀ ਵੀ ਇਹ ਕਾਰਵਾਈ ਜੇ ਰੋਕ ਸਕਦੇ ਹੋ ਰੋਕ ਦਿਓ, ਪੇਸ਼ ਕਰਾ ਦਿੰਨੇ ਆ ਐਵੇਂ ਦੀ। ਮਤਲਬ ਹੁਣ ਹੁਣੇ ਜਿਵੇਂ ਕੋਈ ਕਹਿ ਰਿਹਾ ਸੀਗਾ ਕਿ ਨਸ਼ਾ ਤਸਕਰਾਂ ਨੂੰ ਤੁਹਾਡੀ ਹੁਣ ਕੀ ਤੁਸੀਂ ਵਾਰਨਿੰਗ ਦੇਣਾ ਚਾਹੋਗੇ, ਮੈਂ ਬਾਰ-ਬਾਰ ਕਹਿ ਰਿਹਾ ਵਾਰਨਿੰਗ ਦੇਣ ਦਾ ਟਾਈਮ ਤਾਂ ਲੰਘ ਚੁੱਕਿਆ, ਹੁਣ ਕੋਈ ਵਾਰਨਿੰਗ ਨਹੀਂ, ਹੁਣ ਤਾਂ ਐਕਸ਼ਨ ਦਾ ਟਾਈਮ ਹੈ। ਠੀਕ ਹੈ, ਮੈਂ ਤੁਹਾਨੂੰ ਦੱਸ ਰਿਹਾ ਸਾਡੇ ਜ਼ਿਲ੍ਹੇ ਦੇ ਵਿੱਚ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸਟਾਰਟ ਹੋਇਆ ਉਦੋਂ ਦੇ ਡੇਢ ਸੌ ਮੁਕੱਦਮੇ ਦਰਜ ਹੋ ਚੁੱਕੇ ਆ ਤੇ ਦੋ ਸੌ ਵੀਹ ਤੋਂ ਵੱਧ ਗ੍ਰਿਫਤਾਰੀਆਂ ਪੈ ਚੁੱਕੀਆਂ ਨੇ। ਅਸੀਂ ਜੌਲੀਆਂ ਗਏ ਸੀ ਕਾਸੋ ਕਰਨ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ, ਉਨੱਤੀ ਘਰ ਸੀਗੇ ਇੱਕੋ ਗਲੀ ਦੇ ਵਿੱਚ ਤੇ ਜਿੱਥੇ ਪਤਾ ਲੱਗ ਰਿਹਾ ਸੀ ਵੀ ਉਹਨਾਂ ਦਾ ਕੋਈ ਵੀ ਹੋਰ ਬਿਜ਼ਨਸ ਨਹੀਂ ਹੈਗਾ, ਕੋਈ ਹੋਰ ਕਾਰੋਬਾਰ ਨਹੀਂਗਾ, ਵਧੀਆ ਵਧੀਆ ਘਰ ਬਣਾਏ ਆ, ਉਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰਨ ਲਈ ਉਹਨਾਂ ਦੇ ਕੇਸ ਬਣਾ ਕੇ ਭੇਜਾਂਗੇ। ਠੀਕ ਹੈ, ਉਹਦੇ ਚੋਂ ਬਾਈ ਤੇਈ ਘਰਾਂ ਚੋਂ ਨੌ ਘਰ ਦਸ ਘਰ ਤਾਂ ਇਹੋ ਜਿਹੇ ਸੀਗੇ ਜਿਹੜੇ ਪਰਮਾਨੈਂਟਲੀ ਤਾਲੇ ਲੈ ਕੇ ਉੱਥੋਂ ਭੱਜ ਗਏ ਆ ਤੇ ਹੋਰ ਜਿਹੜੇ ਕੁਛ ਇੱਕ ਦੋ ਉੱਦਣ ਇੱਧਰ ਉੱਧਰ ਹੋ ਗਏ ਹੋਣਗੇ। ਉੱਦਣ ਅਸੀਂ ਉੱਥੇ ਇੱਕ ਉਹ ਵੀ ਸ਼ਾਇਦ ਉਹਦਾ ਨਾਮ ਹੀ ਹਰਬੰਸ ਸਿੰਘ ਸੀਗਾ, ਉਹਦੇ ਕੋਲੋਂ ਦਸ ਗ੍ਰਾਮ ਚਿੱਟਾ ਬਰਾਮਦ ਵੀ ਹੋਇਆ ਸੀ, ਉੱਦਣ ਪਰਚਾ ਵੀ ਦਰਜ ਕੀਤਾ ਸੀ ਉਹਦੇ ਖਿਲਾਫ।
ਸਮਝਦੇ ਜਿਸ ਦਿਨ ਦੇ ਪੁਲਿਸ ਨੇ ਕਾਸੋ ਆਪਰੇਸ਼ਨ ਸ਼ੁਰੂ ਕੀਤੇ ਨੇ, ਰੇਡਾਂ ਕੀਤੀਆਂ ਜਾ ਰਹੀਆਂ ਨੇ, ਘਰਾਂ ਚੈਕਿੰਗਾਂ ਕੀਤੀਆਂ ਜਾ ਰਹੀਆਂ, ਉਸ ਤੋਂ ਬਾਅਦ ਕਿਤੇ ਨਾ ਕਿਤੇ ਨਸ਼ਾ ਤਸਕਰਾਂ ਦੇ ਦਿਲਾਂ 'ਚ ਡਰ ਪੈਦਾ ਹੋਇਆ ਜੀ।
ਵੇਖੋ, ਕਾਸੋ ਦਾ ਡੈਟਰੈਂਟ ਇਫੈਕਟ ਤਾਂ ਬਹੁਤ ਜ਼ਿਆਦਾ ਹੁੰਦਾ। ਇਹਨਾਂ ਨੂੰ ਪਹਿਲਾਂ ਤਾਂ ਇਹ ਬੇਖੌਫ ਬੈਠੇ ਰਹਿੰਦੇ ਸੀਗੇ ਵੀ ਜਦੋਂ ਮਰਜ਼ੀ ਆਪਣੇ ਘਰ 'ਚ ਹੀ ਸਮਾਨ ਰੱਖਿਆ ਹੋਇਆ ਸੀ, ਕੋਈ ਆਇਆ ਤੇ ਲੈ ਕੇ ਚਲੇ ਗਿਆ। ਹੁਣ ਇਹਨਾਂ ਨੂੰ ਪਤਾ ਨਹੀਂ ਵੀ ਸਵੇਰੇ ਛੇ ਵਜੇ ਕਾਸੋ ਹੋ ਜਾਏ ਕਿ ਸ਼ਾਮ ਨੂੰ ਛੇ ਵਜੇ ਹੋ ਜਾਏ ਕਿ ਕਿਸੇ ਟਾਈਮ, ਉਸ ਗੱਲ ਦਾ ਡੈਟਰੈਂਟ ਇਫੈਕਟ ਬਹੁਤ ਜ਼ਿਆਦਾ। ਸੋ ਇਹ ਇੰਨਾ ਖੁੱਲ੍ਹ ਕੇ ਕੋਈ ਬੰਦਾ ਕੰਮ ਨਹੀਂ ਕਰ ਸਕਦਾ। ਹੁਣ ਜੇ ਥੋੜ੍ਹੇ ਬਹੁਤੇ ਹੱਲੇ ਵੀ ਨਹੀਂ ਟਲ ਰਹੇ, ਉਹ ਸਾਰੇ ਫੜ ਕੇ ਅਸੀਂ ਅੰਦਰ ਦੇਣੇ ਆ, ਕਿਸੇ ਨੂੰ ਵੀ ਇਹ ਕੰਮ ਕਰਨ ਨਹੀਂ ਦੇਣਾ ਅਸੀਂ।
ਠੀਕ। ਅ, ਮੁਲਜ਼ਮ ਫਰਾਰ ਨੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹ ਵੀ ਫਰਾਰ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਜਾਂ ਜਿਹੜੇ ਹਲੇ ਵੀ ਕੰਮ ਕਰ ਰਹੇ ਨੇ?
ਨਹੀਂ, ਮੈਂ
ਹਾਂਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹੀ ਮੈਂ ਤਾਂ ਕਹੂੰਗਾ ਵੀ ਜਿਹੜੇ ਬੰਦਿਆਂ ਤੇ ਕੋਈ ਮੁਕੱਦਮੇ ਦਰਜ ਨੇ ਤੇ ਉਹ ਫਰਾਰ ਨੇ, ਉਹ ਆ ਕੇ ਪੇਸ਼ ਹੋ ਜਾਣ ਤਾਂ ਉਹ ਜ਼ਿਆਦਾ ਵਧੀਆ ਗੱਲ ਹੋਊਗੀ। ਫਿਰ ਉਹਨਾਂ ਦੇ ਨਾਲ ਚਲੋ ਕਿਸੇ ਤਰ੍ਹਾਂ ਦਾ ਨਰਮੀ ਦਾ ਰਵੱਈਆ ਵੀ ਪੁਲਿਸ ਰੱਖ ਸਕਦੀ ਹੈ। ਤੇ ਆ ਕੇ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਜਿਨ੍ਹਾਂ ਤੇ ਮੁਕੱਦਮੇ ਦਰਜ ਨੇ ਉਹ ਆ ਕੇ ਪੇਸ਼ ਹੋ ਜਾਣ ਸਾਰੇ।